ਅਧਿਆਪਕਾਂ ਨੂੰ ਮੀਟਿੰਗ ਸੱਦਾ ਕੇ ਦੱਸੇ ਕਿ ਮੀਟਿੰਗ ਰੱਦ ਕਰਕੇ ਦੋ ਰੋਸ ਦੇ ਵਜੋਂ ਮਾਨਸਾ ਦੇ ਵਿਖੇ ਸਾਂਝਾ ਬੇਰੁਜ਼ਗਾਰ ਅਧਿਆਪਕ ਮੋਰਚੇ ਦੇ ਵੱਲੋਂ ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਬੇਰੁਜ਼ਗਾਰ ਅਧਿਆਪਕਾਂ ਨੇ ਚੇਤਾਵਨੀ ਦਿੱਤੀ ਕਿ ਸਰਕਾਰ ਦੇ ਖਿਲਾਫ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਜਿਹੜਾ ਹੈ ਕਰਨ ਦਾ ਐਲਾਨ ਕੀਤਾ ਹੈ।
ਜਦੋਂ ਇਹ ਸਰਕਾਰ ਆਮ ਆਦਮੀ ਪਾਰਟੀ ਤਕਰੀਬਨ ਸਾਢੇ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਸੱਤਾ ਦੇ ਵਿੱਚ ਆਈ ਆ, ਜੋ ਕਿ ਬੇਰੁਜ਼ਗਾਰਾਂ ਨਾਲ ਵਾਅਦੇ ਕੀਤੇ ਸੀ ਰੁਜ਼ਗਾਰ ਦੇਵਾਂਗੇ, ਪਰ ਹੋਇਆ ਇਸ ਦੇ ਉਲਟ। ਪਰ ਚਿਹਰੇ ਜ਼ਰੂਰ ਬਦਲਣੇ, ਨੀਤੀਆਂ ਉਹੀ ਨੇ ਸਰਕਾਰਾਂ ਦੀਆਂ, ਜੋ ਕਿ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ ਸਰਕਾਰ ਦੇ ਵੱਲੋਂ ਹਜੇ ਤੱਕ ਸਿੱਖਿਆ ਤੇ ਸਿਹਤ ਦੇ ਵਿੱਚ ਹਜੇ ਤੱਕ ਕੋਈ ਵੀ ਅਸਾਮੀ ਹੈ ਜਿਹੜੀ ਉਹ ਜਾਰੀ ਨਹੀਂ ਕੀਤੀ ਗਈ, ਜੋ ਕਿ ਨਾ ਕਿ ਮਾਸਟਰ ਕੇਡਰ ਹੋਵੇ, ਨਾ ਕਿ ਲੈਕਚਰਰ ਕੈਡਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਭਰਤੀ ਨਹੀਂ ਆਈ ਹੈਗੀ, ਨਾ ਕਿ ਮਾਸਟਰ ਕੇਡਰ ਵਿੱਚ ਪਚਵੰਜਾ ਪਰਸੈਂਟ ਦੀ ਸ਼ਰਤ ਆ ਉਹ ਰੱਦ ਕੀਤੀ ਗਈ ਆ, ਨਾ ਉਮਰ ਹੱਦ ਦੀ ਛੋਟ ਆ ਜਿਹੜੀ ਉਹ ਜਾਰੀ ਕੀਤੀ ਗਈ ਆ, ਨਾ ਨਾ ਹੀ ਸਿਹਤ ਵਿਭਾਗ ਦੇ ਵਿੱਚ ਜਿਹੜੀਆਂ ਅਸਾਮੀਆਂ ਨੇ ਉਹ ਜਾਰੀ ਕੀਤੇ ਗਏ ਨੇ, ਜੋ ਕਿ ਤਕਰੀਬਨ ਸਰਕਾਰ ਲਾਰੇਬਾਜ਼ ਆ ਗਈ, ਤਕਰੀਬਨ ਬਾਰ-ਬਾਰ ਸਾਨੂੰ ਮੀਟਿੰਗਾਂ ਦੇਣ ਤੋਂ ਭੱਜ ਰਹੀ ਆ। ਪੰਜ ਜੂਨ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ, ਉਹ ਕੈਂਸਲ ਹੋਈ ਆ। ਬਾਰਾਂ ਜੂਨ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ, ਕੈਂਸਲ ਹੋਈ ਆ। ਅਠਾਰਾਂ ਜੂਨ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ, ਕੈਂਸਲ ਹੋਈ ਆ। ਇਸ ਕਰਕੇ ਬਾਰ-ਬਾਰ ਮੀਟਿੰਗਾਂ ਰੱਦ ਹੋਣ ਦੇ ਬਾਵਜੂਦ ਸਰਕਾਰ ਤੋਂ ਅੱਕ ਕੇ ਅੱਜ ਅਸੀਂ ਉਹਨਾਂ ਦਾ ਸਰਕਾਰ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਸੀ ਡੀਸੀ ਦਫ਼ਤਰ ਦੇ ਅੱਗੇ ਕੀਤਾ ਗਿਆ ਗਾ, ਜੋ ਕਿ ਸਰਕਾਰ ਤੋਂ ਅਸੀਂ ਅੱਕ ਚੁੱਕੇ ਹਾਂ, ਅਸੀਂ ਥੱਕ ਚੁੱਕੇ ਹਾਂ, ਜੋ ਕਿ ਸਰਕਾਰ ਸਾਨੂੰ ਕਹਿੰਦੀ ਸੀਗੀ ਅਸੀਂ ਆਏ ਆਏ ਸਾਲ ਜਿਹੜਾ ਭਰਤੀ ਕੈਲੰਡਰ ਜਾਰੀ ਕਰਕੇ ਸਾਨੂੰ ਜਿਹੜਾ ਇਸ਼ਤਿਹਾਰ ਜਾਰੀ ਕਰਿਆ ਕਰਾਂਗੇ।
ਸਰ, ਅਸੀਂ ਪਿਛਲੇ ਸਮੇਂ ਤੋਂ ਪੰਜ ਬੇਰੁਜ਼ਗਾਰ ਜਥੇਬੰਦੀਆਂ, BEd TET pass union, math science BEd TET pass union, social study Hindi Punjabi, multipurpose health worker union, overage union ਔਰ ਆਰਟ ਐਂਡ ਕਰਾਫਟ ਬੇਰੁਜ਼ਗਾਰ ਅਧਿਆਪਕ ਯੂਨੀਅਨ। ਅਸੀਂ ਪੰਜ ਜਥੇਬੰਦੀਆਂ ਲਗਭਗ ਤਿੰਨ ਸਾਢੇ ਤਿੰਨ ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ। ਆ ਪਿਛਲੇ ਦਿਨੀ ਚੋਣਾਂ ਦੇ ਵਿੱਚ ਲੁਧਿਆਣੇ ਪ੍ਰੋਟੈਸਟ ਕਰਕੇ ਆਏ ਹੈਗੇ। ਉੱਥੋਂ ਸਾਨੂੰ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਮਿਲੀ ਸੀ ਅਠਾਰਾਂ ਦੀ, ਜਿਹੜੀ ਰੱਦ ਕਰ ਦਿੱਤੀ ਹੈ। ਇਹ ਤੋਂ ਪਹਿਲਾਂ ਸਿੱਖਿਆ ਮੰਤਰੀ ਦੀਆਂ ਦੋ ਮੀਟਿੰਗਾਂ ਮਿਲੀਆਂ ਸੀਗੀਆਂ, ਦੋਨੋਂ ਵਾਰ ਪੋਸਟਪੋਨ ਕਰਕੇ ਅੱਗੇ ਪਾਈਆਂ ਗਈਆਂ, ਹੁਣ ਬਿਲਕੁਲ ਰੱਦ ਕਰ ਦਿੱਤੀ ਹੈ। ਔਰ ਜਿਹੜੀ ਮੁੱਖ ਮੰਤਰੀ ਨੇ ਸਾਨੂੰ ਮੀਟਿੰਗ ਦਿੱਤੀ ਸੀ, ਉਹ ਵੀ ਰੱਦ ਕਰ ਦਿੱਤੀ ਗਈ ਹੈ। ਤੇ ਜਿਹੜੇ ਇਹਨਾਂ ਦੇ ਸਿਹਤ ਔਰ ਐਜੂਕੇਸ਼ਨ ਦੇ ਵਿੱਚ ਕ੍ਰਾਂਤੀ ਲਿਆਉਣ ਦੇ ਦਾਅਵੇ ਸੀਗੇ, ਉਹ ਲੁਧਿਆਣੇ ਸਾਨੂੰ ਸਾਰੇ ਖਿੰਡਦੇ ਪੁੱਟਦੇ ਦਿਖਾਈ ਦਿੱਤੇ ਨੇ। ਉੱਥੇ ਮਾਸਟਰਾਂ ਨੂੰ ਧਰ ਕੇ ਕੁੱਟਿਆ ਗਿਆ, ਜਿਹੜਾ ਕਿ ਡਾਕਟਰਾਂ ਨੂੰ ਧਰ ਕੇ ਲਤਾੜਿਆ ਗਿਆ। ਇਹ ਜਿਹੜੀ ਆ ਸਰਕਾਰ ਕਹਿੰਦੀ ਸੀ ਅਸੀਂ ਸਿੱਖਿਆ ਕ੍ਰਾਂਤੀ ਲਿਆਵਾਂਗੇ, ਤੁਸੀਂ ਦੇਖਿਆ ਕਿ ਲੁਧਿਆਣੇ ਦੀਆਂ ਵੋਟਾਂ ਦੇ ਵਿੱਚ ਨਿੱਕੇ ਨਿੱਕੇ ਨਾਬਾਲਗ ਬੱਚੇ, ਜਿਨ੍ਹਾਂ ਦੇ ਹੱਥਾਂ 'ਚ ਪੈਨ ਹੋਣਾ ਚਾਹੀਦਾ ਸੀ, ਜਿਨ੍ਹਾਂ ਦੇ ਹੱਥਾਂ 'ਚ ਕਾਪੀਆਂ ਹੋਣੀਆਂ ਚਾਹੀਦੀਆਂ ਸੀਗੀਆਂ, ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਦੇ ਹੱਥ 'ਚ ਜਿਹੜੇ ਆਪਦੇ ਨਿਸ਼ਾਨ ਦੇ ਝੰਡੇ ਫੜਾਏ ਹੋਏ ਸੀਗੇ।